ਜਦੋਂ ਉਹਦੀ ਨਿਗਾਹ ਆਪਣੇ ਨਵੇਂ ਜੰਮੇ ਬੱਚੇ ਉੱਪਰ ਪਈ ਤਾਂ ਉਹ ਦੇਖਦਾ ਹੀ ਰਹਿ ਗਿਆ। ਉਹਦਾ ਸਾਹ ਜਿਵੇਂ ਰੁਕ ਗਿਆ ਹੋਵੇ। ਉਹ ਪਸੀਨੇ ਨਾਲ ਇੱਕਦਮ ਭਿੱਜ ਗਿਆ। ਉਹਨੂੰ ਲੱਗਿਆ ਜਿਵੇਂ ਉਹਦੇ ਸਾਰੇ ਸਰੀਰ ਦੇ ਅੰਗਾਂ ਨੇ ਹਰਕਤਾਂ ਕਰਨੀਆਂ ਬੰਦ ਕਰ ਦਿੱਤੀਆਂ ਹੋਣ। ਕਦੇ ਉਹ ਆਪਣੀ ਪਤਨੀ ਵੱਲ ਦੇਖਦਾ, ਕਦੇ ਬੱਚੇ ਵੱਲ। ਬੌਂਦਲੇ ਹੋਏ ਨੇ ਜਦੋਂ ਆਪਣੀ ਫੈਮਿਲੀ ਡਾਕਟਰ ਹੀਰ ਵੱਲ ਦੇਖਿਆ ਤਾਂ ਹੈਰਾਨੀ ਪਰੇਸ਼ਾਨੀ ਦਾ ਸਾਹਮਣਾ ਕਰਦਾ ਹੋਇਆ ਉਹਦੀ ਪਤਨੀ ਦੇ ਟਾਂਕੇ ਲਾ ਰਿਹਾ ਸੀ। ਕੋਲ ਖੜੀ ਗੋਰੀ ਨਰਸ ਨੇ ਉਹਨੂੰ ਇੰਗਲਿਸ਼ ਵਿੱਚ ਵਧਾਈਆਂ ਦੇਣ ਦੀ ਕੋਸ਼ਿਸ਼ ਕੀਤੀ, ਪਰ ਕੰਗ੍ਰੈਚੁਲੇਸ਼ਨ ਸ਼ਬਦ ਦਾ ਅੱਧਾ ਕੁ ਹਿੱਸਾ ਜਿਵੇਂ ਉਹਦੇ ਗਲ ਵਿੱਚ ਹੀ ਫਸ ਗਿਆ ਹੋਵੇ। ਉਹ ਇੱਕਦਮ ਡਿਲੀਵਰੀ ਰੂਮ ਚੋਂ ਬਾਹਰ ਨਿਕਲ ਗਿਆ ਤੇ ਉਹਦੀ ਮੰਮੀ, ਜੋ ਵੇਟਿੰਗ ਰੂਮ ਵਿੱਚ ਬਹੁਤ ਉਤਾਵਲੀ ਹੋ ਕੇ ਅੰਦਰੋਂ ਆਉਣ ਵਾਲੇ ਸੁਨੇਹੇ ਨੂੰ ਉਡੀਕ ਰਹੀ ਸੀ, ਉਹਨੂੰ ਦੇਖਦੇ ਸਾਰ ਉਹਦੇ ਵੱਲ ਦੌੜੀ। ਜਦੋਂ ਉਹਨੇ ਪੁੱਤਰ ਦਾ ਮੂੰਹ ਦੇਖਿਆ ਤਾਂ ਘਬਰਾਈ ਆਵਾਜ਼ 'ਚ ਬੋਲੀ, "ਡੈਬ, ਸਭ ਕੁਝ ਠੀਕ ਤਾਂ ਹੈ?" "Mom, let's go home." ਮੰਮਾ, ਘਰੇ ਚੱਲੋ, ਡੈਬ ਨੇ ਆਪਣੀ ਮੰਮੀ ਦੀ ਬਾਂਹ ਖਿੱਚਦੇ ਹੋਏ ਕਿਹਾ। ਛੇਤੀ ਕਰੋ। ਉਹ ਹੋਇਆ ਕੀ? ਮਨਜੀਤ ਨੇ ਆਪਣੀ ਬਾਂਹ ਆਪਣੇ ਪੁੱਤ ਕੋਲ ਛੁਡਾਉਂਦੇ ਹੋਏ ਕਿਹਾ। ਦੱਸ ਤਾਂ ਸਹੀ ਕੁਝ। ਡੈਬ ਕੁਝ ਨਾ ਬੋਲ ਸਕਿਆ। ਉਹਦੀਆਂ ਅੱਖਾਂ 'ਚ ਇੱਕ ਰੰਗ ਆ ਰਿਹਾ ਸੀ, ਦੂਜਾ ਜਾ ਰਿਹਾ ਸੀ। ਮਨਜੀਤ ਫਿਰ ਬੋਲੀ, "ਬੱਚਾ ਹੋ ਗਿਆ?" ਡੈਬ ਫਿਰ ਵੀ ਨਾ ਬੋਲਿਆ, ਬਸ ਸਿਰ ਹਿਲਾਤਾ। ਮਨਜੀਤ ਨੇ ਉਹਨੂੰ ਸਹਾਰਾ ਦੇ ਕੇ ਕੋਲ ਪਏ ਬੈਂਚ ਤੇ ਬਿਠਾਤਾ। ਡੈਬ ਨੇ ਆਪਣੇ ਸਿਰ ਆਪਣੇ ਹੱਥਾਂ 'ਚ ਲੈ ਲਿਆ ਤੇ ਆਪਣੇ ਮੂੰਹ ਨੂੰ ਆਪਣੀਆਂ ਬਾਹਾਂ 'ਚ ਲੁਕੋ ਲਿਆ। ਉਹਦੀਆਂ ਸੋਚਾਂ ਦਾ ਸਾਗਰ ਉਲਟਾ ਵਹਿਣਾ ਸ਼ੁਰੂ ਹੋ ਗਿਆ ਸੀ। ਸੈਂਡੀ ਨੂੰ ਪਹਿਲੀ ਵਾਰੀ ਉਹਨੇ ਫਾਸਟ ਫੂਡ ਰੈਸਟੋਰੈਂਟ ਵਿੱਚ ਦੇਖਿਆ ਸੀ, ਜਦੋਂ ਉਹ ਆਪਣਾ ਖਾਣਾ ਲੈਣ ਵਾਸਤੇ ਗਿਆ ਸੀ। ਪਹਿਲੇ ਹੀ ਦਿਨ ਸੈਂਡੀ ਉਹਨੂੰ ਚੰਗੀ-ਚੰਗੀ ਲੱਗੀ ਸੀ। ਖਾਣੇ ਦੇ ਪੈਸੇ ਫੜਾਉਂਦਿਆਂ ਉਹਦਾ ਹੱਥ ਸੈਂਡੀ ਦੇ ਹੱਥ ਨਾਲ ਛੋਹ ਗਿਆ, ਜੋ ਉਹਨੂੰ ਚੰਗਾ ਜਿਹਾ ਲੱਗਿਆ ਸੀ। ਡੈਬ ਨੇ ਹੁਣ ਆਮ ਹੀ ਰੈਸਟੋਰੈਂਟ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਸੀ। ਮਨਜੀਤ ਨੂੰ ਉਹਨਾਂ ਦੀ ਦੋਸਤੀ ਦਾ ਉਦੋਂ ਪਤਾ ਲੱਗਾ ਜਿਸ ਦਿਨ ਡੈਬ ਸੈਂਡੀ ਦਾ ਹੱਥ ਫੜੀ ਘਰ ਲੈ ਕੇ ਆਇਆ। ਮਨਜੀਤ ਹਜੇ ਸੋਚ ਹੀ ਰਹੀ ਸੀ ਕਿ ਇਹ ਕੁੜੀ ਕੌਣ ਆ, ਪਰ ਡੈਬ ਪਹਿਲਾਂ ਹੀ ਬੋਲ ਪਿਆ, "Mom, this is Sandy, my girlfriend." Manjeet ਨੂੰ ਭਾਵੇਂ ਇਹ ਗੱਲ ਬਹੁਤੀ ਚੰਗੀ ਤਾਂ ਨਹੀਂ ਸੀ ਲੱਗੀ, ਪਰ ਆਪਣੇ ਪੁੱਤ ਦੀ ਖੁਸ਼ੀ ਦਾ ਖਿਆਲ ਕਰਦੀ ਹੋਈ ਬੋਲੀ, "ਨਾਈਸ ਟੂ ਮੀਟ you, ਮੈਂ ਡੈਬ ਦੀ ਮੰਮੀ ਆ।" ਵਿੱਚੋਂ ਮਨਜੀਤ ਹਜੇ ਵੀ ਡਰ ਰਹੀ ਸੀ ਕਿ ਉਹਦਾ ਪਤੀ ਜਿੰਦਰ ਜੋ ਉੱਪਰ ਬੈੱਡਰੂਮ 'ਚ ਸੁੱਤਾ ਪਿਆ, ਜੇ ਜਾਗ ਪਿਆ ਤਾਂ ਪਤਾ ਨਹੀਂ ਕੀ ਹੋਵੇ। ਜਿੰਦਰ ਮੁੰਡੇ ਕੁੜੀਆਂ ਦਾ ਖੁੱਲ੍ਹਮ ਖੁੱਲ੍ਹਾ ਮਿਲਣ ਦੇ ਹੱਕ ਵਿੱਚ ਬਿਲਕੁਲ ਨਹੀਂ ਸੀ। ਉਹੀ ਗੱਲ ਹੋਈ ਜਦੋਂ ਡੈਬ ਦਾ ਪਿਤਾ ਜਿੰਦਰ ਆਫਟਰਨੂਨ ਦੀ ਸ਼ਿਫਟ ਉੱਪਰ ਜਾਣ ਲਈ ਤਿਆਰ ਹੋ ਕੇ ਥੱਲੇ ਆਇਆ ਤਾਂ ਸੈਂਡੀ ਨੂੰ ਹੈਰਾਨ ਹੁੰਦਾ ਦੇਖਣ ਲੱਗਾ ਤੇ ਡੈਬ ਨੇ ਫਿਰ ਕਿਹਾ, "Dad, this is my girlfriend." "ਅੱਛਾ," ਜਿੰਦਰ ਨੇ ਗੁੱਸੇ ਭਰੀ ਨਜ਼ਰ ਨਾਲ ਡੈਬ ਨੂੰ ਦੇਖਦੇ ਹੋਏ ਕਿਹਾ, "ਮੈਨੂੰ ਨਹੀਂ ਸੀ ਪਤਾ ਕਿ ਤੇਰੇ ਕੋਲ ਗਰਲਫ੍ਰੈਂਡ ਵੀ ਹੈਗੀ ਆ।"
ਚੱਲ ਕੋਈ ਨਹੀਂ, ਮਨਜੀਤ ਗੱਲ ਸੰਭਾਲਦੀ ਹੋਈ ਬੋਲੀ, ਅਸੀਂ ਵੀ ਤਾਂ ਇਹਦੇ ਲਈ ਕੁੜੀ ਲੱਭਣੀ ਸੀ, ਚੰਗਾ ਹੋਇਆ ਇਹਨੇ ਆਪ ਹੀ ਲੱਭ ਲਈ। ਕੁੜੀ ਤਾਂ ਲੱਭ ਲਈ, ਜਿੰਦਰ ਨੇ ਉਸੇ ਆਵਾਜ਼ ਵਿੱਚ ਕਿਹਾ, ਨੌਕਰੀ ਤਾਂ ਹਜੇ ਤੱਕ ਨਹੀਂ ਲੱਭੀ। ਡੈਡ! ਡੈਬ ਨੇ ਹਜੇ ਇੰਨਾ ਹੀ ਕਿਹਾ ਸੀ ਕਿ ਮਨਜੀਤ ਫਿਰ ਵਿੱਚ ਬੋਲ ਪਈ, ਹੋ ਨੌਕਰੀ ਵੀ ਲੱਭ ਜੂ, ਲੱਭ ਲਵੇਗਾ ਇਹ ਨੌਕਰੀ, ਸੱਤਾਂ ਚੁੱਲ੍ਹਿਆਂ ਦੀ ਸਵਾਹ। ਜਦੋਂ ਡੈਬ ਦੇ ਪਿਤਾ ਜਿੰਦਰ ਨੇ ਇਹ ਗੱਲ ਕਹੀ ਤਾਂ ਸੈਂਡੀ ਉੱਠ ਖਲੋਤੀ। I have to go, ਉਹਨੇ ਆਪਣਾ ਪਰਸ ਚੁੱਕਦੀ ਹੋਈ ਨੇ ਕਿਹਾ। I can't stay here, ਮੈਂ ਇੱਥੇ ਨਹੀਂ ਹੋਰ ਰੁਕ ਸਕਦੀ। ਡੈਬ ਗੁੱਸੇ ਨਾਲ ਆਪਣੇ ਡੈਡੀ ਨੂੰ ਦੇਖਦਾ ਹੋਇਆ ਸੈਂਡੀ ਨੂੰ ਰਾਈਡ ਦੇਣ ਚਲਾ ਗਿਆ ਤੇ ਉਹਦੇ ਜਾਣ ਦੀ ਦੇਰ ਸੀ ਕਿ ਜਿੰਦਰ ਫਿਰ ਮਨਜੀਤ ਨੂੰ ਬੋਲਿਆ, ਕੰਜਰ ਨੇ ਜੇ ਕੁੜੀ ਲੱਭ ਹੀ ਲਈ ਆ ਤਾਂ ਫੇਰੇ ਦੇਣ ਦੀ ਕਰ ਛੇਤੀ ਛੇਤੀ, ਐਵੇਂ ਨਾ ਲੋਕਾਂ ਦੀਆਂ ਧੀਆਂ ਭੈਣਾਂ ਥਾਂ ਥਾਂ ਘੁਮਾਉਂਦਾ ਫਿਰੇ। 26-27 ਸਾਲ ਹੋ ਗਏ ਜੀ ਤੁਹਾਨੂੰ ਇੰਡੀਆ ਤੋਂ ਆਏ ਨੂੰ, ਮਨਜੀਤ ਗੁੱਸੇ 'ਚ ਬੋਲੀ, ਹਜੇ ਵੀ ਸੋਚਣੀ ਤੁਹਾਡੀ ਉੱਥੇ ਹੀ ਖਲੋਤੀ ਪਈ ਆ। ਜੇ ਇੰਡੀਆ ਵਾਲੀ ਸੋਚਣੀ ਹੁੰਦੀ ਨਾ ਮੇਰੀ, ਤਾਂ ਪਹਿਲਾਂ ਤੇਰੇ ਪੁੱਤ ਦੀਆਂ ਲੱਤਾਂ ਭੰਨਣੀਆਂ ਸੀ ਮੈਂ। ਫਿਰ ਇਹ ਵੀ ਕਹਿਣਾ ਸੀ ਕਿ ਕੀਹਤੋਂ ਪੁੱਛ ਕੇ ਕੁੜੀ ਨੂੰ ਘਰ ਕਿਉਂ ਲੈ ਕੇ ਆਇਆ। ਇਸ ਕਰਕੇ ਤਾਂ ਉਹ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦਾ। ਮਨਜੀਤ ਲੰਚ ਬਾਕਸ ਵਿੱਚ ਐਪਲ ਜੂਸ ਦੀ ਡੱਬੀ ਰੱਖਦੀ ਹੋਈ ਬੋਲੀ, ਜੇ ਤੁਹਾਨੂੰ ਕੋਈ ਗੱਲ ਚੰਗੀ ਨਹੀਂ ਲੱਗਦੀ ਤਾਂ ਸ਼ਾਂਤੀ ਨਾਲ ਨਹੀਂ ਕਹਿ ਸਕਦੇ? ਡੈਬ ਇਹਨਾਂ ਗੱਲਾਂ ਵਿੱਚ ਗੁਆਚਿਆ ਸਿਰ ਫੜੀ ਉਸੇ ਤਰ੍ਹਾਂ ਹੀ ਬੈਠਿਆ ਸੀ ਕਿ ਉਹਦੀ ਮਾਂ ਮਨਜੀਤ ਨੇ ਸੱਚਮੁੱਚ ਉਹਨੂੰ ਮਸ਼ੀਨ 'ਚੋਂ ਜੂਸ ਲਿਆ ਕੇ ਦਿੱਤਾ ਤੇ ਕਿਹਾ, ਆਹ ਜੂਸ ਪੀ ਤਾਂ ਦੱਸ ਕੀ ਹੋਇਆ ਹੁਣ? ਮੈਂ ਤਾਂ ਉੱਧਰ ਰੂਮ ਵੱਲ ਗਈ ਸੀ, ਪਰ ਨਰਸ ਨੇ ਅੱਗੇ ਜਾਣ ਤੋਂ ਰੋਕਤਾ ਕਿ ਹਜੇ ਥੋੜ੍ਹੀ ਦੇਰ ਹੋਰ ਠਹਿਰ ਜਾਓ। ਮੌਮ, ਮੈਂ ਤੈਨੂੰ ਦੱਸ ਨਹੀਂ ਸਕਦਾ। ਬੱਚਾ ਤਾਂ ਠੀਕ ਹੈ ਨਾ? ਹੂੰ, ਬੇਬੀ ਤਾਂ ਠੀਕ ਆ, ਡੈਬ ਨੇ ਗੁੱਸੇ ਵਾਲੀ ਆਵਾਜ਼ 'ਚ ਕਿਹਾ। ਬੇਬੀ ਨੂੰ ਬੌਰਨ ਕਰਨ ਵਾਲੀ ਮਾਂ ਵੀ ਠੀਕ ਆ। ਫਿਰ ਤੂੰ ਘਬਰਾਇਆ ਕਿਉਂ ਆ? ਮਨਜੀਤ ਨੇ ਕਿਹਾ। ਇਹ ਤਾਂ ਦੱਸ ਮੁੰਡਾ ਏ ਕਿ ਕੁੜੀ ਆ ਜਾਂ ਮੁੰਡਾ ਏ? ਫਿਰ ਤਾਂ ਬਹੁਤ ਖੁਸ਼ੀ ਦੀ ਗੱਲ ਆ, ਮਨਜੀਤ ਨੇ ਖੁਸ਼ ਹੁੰਦੇ ਹੋਏ ਕਿਹਾ। ਮੈਂ ਆਪਣੇ ਪੋਤੇ ਦੀ ਗ੍ਰੈਂਡਮਾ ਬਣ ਗਈ। ਉਦੋਂ ਹੀ ਸੈਂਡੀ ਦੀ ਮਾਂ ਸੁਮੀ ਵੀ ਆ ਗਈ। ਉਹਨੇ ਮਨਜੀਤ ਦੀ ਗੱਲ ਸੁਣ ਲਈ ਸੀ ਤੇ ਉਸ ਤੋਂ ਵੀ ਜ਼ਿਆਦਾ ਖੁਸ਼ ਹੁੰਦੀ ਹੋਈ ਬੋਲੀ, ਮਨਜੀਤ, ਤੂੰ ਇਕੱਲੀ ਨਹੀਂ ਗ੍ਰੈਂਡਮਾ ਬਣੀ, ਮੈਂ ਵੀ ਬਣੀ ਆ। ਡੈਬ ਉਹਨਾਂ ਦੀਆਂ ਗੱਲਾਂ ਸੁਣਦਾ ਸੁਣਦਾ ਪਾਗਲ ਹੁੰਦਾ ਜਾ ਰਿਹਾ ਸੀ। ਉਹਦਾ ਦਿਲ ਕਰ ਰਿਹਾ ਸੀ ਕਿ ਉਹ ਆਪਣਾ ਸਿਰ ਕੰਧ 'ਚ ਜ਼ੋਰ-ਜ਼ੋਰ ਦੀ ਮਾਰੇ। ਜੋ ਉਹਨਾਂ ਨੂੰ ਦੱਸਣਾ ਚਾਹੁੰਦਾ ਸੀ ਉਹ ਦੱਸ ਨਹੀਂ ਸੀ ਰਿਹਾ। ਗੁੱਸੇ ਤੇ ਘਬਰਾਹਟ ਵਿੱਚ ਉਹਦਾ ਦਿਲ ਹਥੌੜਿਆਂ ਦੀ ਤਰ੍ਹਾਂ ਉਹਦੀ ਛਾਤੀ ਵਿੱਚ ਵੱਜ ਰਿਹਾ ਸੀ। ਉਹਨੇ ਫਿਰ ਕੋਸ਼ਿਸ਼ ਕੀਤੀ, ਸਾਰਾ ਜ਼ੋਰ ਲਾ ਕੇ ਇੰਨਾ ਹੀ ਕਿਹਾ, ਮੌਮ, ਮੇਰੀ ਗੱਲ ਤਾਂ ਸੁਣੋ। ਨਹੀਂ, ਹੁਣ ਨਹੀਂ ਅਸੀਂ ਤੇਰੀਆਂ ਗੱਲਾਂ ਸੁਣਨੀਆਂ, ਸੁਮੀ ਨੇ ਹੱਸ ਕੇ ਕਿਹਾ। ਬਸ ਛੇਤੀ ਛੇਤੀ ਸਾਡਾ ਗ੍ਰੈਂਡਸਨ ਦਿਖਾ ਦੇ ਸਾਨੂੰ। ਉੱਠ। ਮਨਜੀਤ ਵੀ ਉਹਦੀ ਬਾਂਹ ਫੜ ਕੇ ਖਿੱਚਣ ਲੱਗ ਪਈ। ਠਹਿਰ ਜਾ, ਤੇਰੇ ਡੈਡ ਨੂੰ ਵੀ ਫੋਨ ਕਰ ਦਈਏ ਕਿ ਕਾਕਾ ਹੋਇਆ।
ਡੈਬ ਦੇ ਰੋਕਦਿਆਂ ਰੋਕਦਿਆਂ ਮਨਜੀਤ ਨੇ ਆਪਣੇ ਹਸਬੈਂਡ ਨੂੰ ਖਬਰ ਦੇ ਦਿੱਤੀ ਤੇ ਵਧਾਈਆਂ ਜੀ, ਕਾਕਾ ਹੋਇਆ ਵਾ, ਛੇਤੀ ਆ ਜਾਓ, ਆਉਂਦੇ ਹੋਏ ਮਠਿਆਈ ਦਾ ਡੱਬਾ ਵੀ ਲੈ ਕੇ ਆਇਓ। ਤੁਸੀਂ ਮੇਰੀ ਗੱਲ ਲਿਸਨ ਕਿਉਂ ਨਹੀਂ ਕਰਦੇ ਮੰਮਾ? ਡੈਬ ਨੇ ਫਿਰ ਕੁਝ ਦੱਸਣ ਦੀ ਕੋਸ਼ਿਸ਼ ਕੀਤੀ। ਬੇਬੀ ਬੁਆਏ ਆਪਣਾ, ਪਰ ਇਹ ਕੋਸ਼ਿਸ਼ ਵੀ ਬੇਕਾਰ ਗਈ ਕਿਉਂਕਿ ਉਹਦੇ ਕੋਲੋਂ ਪੂਰੀ ਗੱਲ ਹੋ ਹੀ ਨਹੀਂ ਸੀ ਰਹੀ। ਉਹਨੂੰ ਇਸ ਤਰ੍ਹਾਂ ਕਰਦੇ ਦੇਖ ਉਹਦੀ ਸੱਸ ਸੁਮੀ ਬੋਲੀ, ਡੈਬ, ਤੂੰ ਤਾਂ ਐਵੇਂ ਘਬਰਾਇਆ ਫਿਰਦਾ, ਬੱਚੇ ਐਵੇਂ ਹੀ ਪੈਦਾ ਹੁੰਦੇ ਨੇ, ਤਾਂਹੀਓ ਤਾਂ ਡਾਕਟਰ ਪਤੀ ਨੂੰ ਕੋਲ ਖੜਾ ਕਰਦੇ ਨੇ ਕਿ ਇਹਨਾਂ ਨੂੰ ਵੀ ਪਤਾ ਲੱਗੇ ਬੱਚਾ ਪੈਦਾ ਕਰਨ ਲਈ ਮਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਚੋਂ ਲੰਘਣਾ ਪੈਂਦਾ। ਮਨਜੀਤ ਡੈਬ ਦੀ ਢੂਹੀ ਉੱਪਰ ਹੱਥ ਫੇਰਦੀ ਕਹਿ ਰਹੀ ਸੀ, ਤਕੜਾ ਹੋ, ਚੱਲ ਉੱਠ ਹੁਣ, ਪਤਾ ਕਰ ਨਰਸ ਕੋਲੋਂ ਕਿ ਅਸੀਂ ਹੁਣ ਅੰਦਰ ਜਾ ਸਕਦੇ ਹਾਂ। ਡੈਬ ਐਤਕੀ ਕੁਝ ਵੀ ਨਾ ਬੋਲਿਆ, ਚੁੱਪਚਾਪ ਉਹਨਾਂ ਦੇ ਅੱਗੇ ਹੋ ਤੁਰਿਆ। ਪਹਿਲੇ ਨਾਲੋਂ ਹੁਣ ਕਮਰਾ ਜ਼ਿਆਦਾ ਸਾਫ਼ ਸੀ। ਬਾਕੀ ਸਾਰਾ ਸਟਾਫ ਜਾ ਚੁੱਕਿਆ ਸੀ। ਇੱਕ ਨਰਸ ਖੜੀ ਸੀ, ਸੈਂਡੀ ਦਾ ਟੈਂਪਰੇਚਰ ਚੈੱਕ ਕਰ ਰਹੀ ਸੀ। ਜਦੋਂ ਤਿੰਨੇ ਕਮਰੇ 'ਚ ਦਾਖਲ ਹੋਏ, ਉਹ ਵੀ ਚਲੀ ਗਈ। ਡੈਬ ਤਾਂ ਪਿੱਛੇ ਹੀ ਕੰਧ ਦੇ ਸਹਾਰੇ ਖੜ ਗਿਆ। ਸੁਮੀ ਆਪਣੀ ਧੀ ਕੋਲ ਗਈ ਤੇ ਉਹਦੇ ਮੱਥੇ ਉੱਪਰ ਹੱਥ ਫੇਰਦੀ ਬੋਲੀ, Are you okay? ਕਿੱਦਾਂ ਪੁੱਤ? ਮਨਜੀਤ ਨੇ ਵੀ ਉਹਦੀ ਲੱਤ ਉੱਪਰ ਹੱਥ ਰੱਖਦੇ ਹੋਏ ਕਿਹਾ। ਲੈ, ਸਭ ਕੁਝ ਤਾਂ ਠੀਕ ਆ, ਡੈਬ ਉਦਾਂ ਹੀ ਡਰਿਆ ਫਿਰਦਾ। ਇਹ ਕਹਿੰਦੀ ਹੋਈ ਉਹ ਇੱਕਦਮ ਕੋਲ ਖੜੀ ਵਗੀ ਵੱਲ ਵਧੀ ਜਿਹਦੇ ਵਿੱਚ ਬੱਚਾ ਪਿਆ ਹੋਇਆ ਸੀ। ਬੱਚੇ ਨੂੰ ਦੇਖਦੇ ਹੀ ਉਹਨੂੰ ਚੱਕਰ ਆ ਗਿਆ। ਜੇ ਉਹ ਨਾਲ ਦੀ ਕੰਧ ਨੂੰ ਹੱਥ ਨਾ ਪਾਉਂਦੀ ਤਾਂ ਉਹਨੇ ਧੜੰਮ ਕਰਕੇ ਥੱਲੇ ਡਿੱਗ ਪੈਣਾ ਸੀ। ਸੁਮੀ ਆਪਣਾ ਦੋਹਤਾ ਦੇਖਣ ਲਈ ਅੱਗੇ ਵਧੀ ਤਾਂ ਉਦੋਂ ਹੀ ਉਹਦਾ ਪਤੀ ਜਿੰਦਰ ਹੱਥ ਵਿੱਚ ਡੱਬਾ ਫੜੀ ਖੁਸ਼ੀ ਨਾਲ ਕਮਰੇ 'ਚ ਦਾਖਲ ਹੋਇਆ। ਕੰਗ੍ਰੈਚੁਲੇਸ਼ਨ, ਸੁਮੀ ਨੇ ਉਹਨੂੰ ਦੇਖਦੇ ਹੀ ਕਿਹਾ। ਜਿੰਦਰ, ਤੂੰ ਵੀ ਹੁਣ ਗ੍ਰੈਂਡਪਾ ਬਣ ਗਿਆ। ਸੁਮੀ ਜਦੋਂ ਵੀ ਆਪਣੇ ਕੁੜਮ ਜਿੰਦਰ ਨਾਲ ਇਸ ਤਰ੍ਹਾਂ ਬੋਲਦੀ ਤਾਂ ਮਨਜੀਤ ਨੂੰ ਚੰਗਾ ਨਹੀਂ ਸੀ ਲੱਗਦਾ। ਉਹਨੇ ਕਈ ਵਾਰੀ ਆਪਣੇ ਪਤੀ ਜਿੰਦਰ ਨੂੰ ਵੀ ਕਿਹਾ ਸੀ, ਸੁਮੀ ਕਿਵੇਂ ਤੁਹਾਨੂੰ ਤੂੰ ਤੂੰ ਕਰਕੇ ਬੋਲਦੀ ਆ, ਉੱਦਾਂ ਇੰਗਲਿਸ਼ ਤਾਂ ਬਥੇਰੀ ਘੋਟਦੀ ਆ, ਪਰ ਪੰਜਾਬੀ ਵਿੱਚ ਜੀ ਜਾਂ ਤੁਸੀਂ ਕਹਿਣਾ ਨਹੀਂ ਆਉਂਦਾ ਇਹਨੂੰ। ਛੋਟੀ ਹੁੰਦੀ ਆਈ ਹੋਈ ਹੈ ਨਾ ਕੈਨੇਡਾ 'ਚ, ਜਿੰਦਰ ਨੇ ਕਿਹਾ। ਮੈਨੂੰ ਲੱਗਦਾ ਇਸ ਕਰਕੇ ਇਸ ਨੂੰ ਤੂੰ ਤੇ ਤੁਸੀਂ ਬਾਰੇ ਬਹੁਤਾ ਨਹੀਂ ਪਤਾ ਹੋਣਾ। ਮੇਰੀ ਭੂਆ ਦੀ ਕੁੜੀ ਦੀਪਾ ਜੰਮੀ ਹੀ ਇੱਧਰ ਆ, ਮਨਜੀਤ ਨੇ ਨੱਕ ਜਿਹਾ ਇਕੱਠਾ ਕਰਕੇ ਕਿਹਾ। ਉਹ ਦੇਖਿਆ ਕਿੱਡਾ ਸੋਹਣਾ ਬੋਲਦੀ ਆ ਪੰਜਾਬੀ। ਉਹ ਛੱਡ ਪਰੇ, ਜਿੰਦਰ ਨੇ ਖਿੱਝ ਕੇ ਕਿਹਾ, ਆਪਣੇ ਆਪਣੇ ਘਰ ਦਾ ਮਾਹੌਲ ਹੁੰਦਾ, ਜਿਵੇਂ ਘਰ ਵਿੱਚ ਵੱਡੇ ਬੋਲਦੇ ਨੇ ਉਸੇ ਤਰ੍ਹਾਂ ਬੱਚੇ ਬੋਲਣ ਲੱਗ ਜਾਂਦੇ ਨੇ। ਪਰ ਮਨਜੀਤ ਨੇ ਸੁਮੀ ਦੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਸੁਮੀ ਤੇ ਉਹਦਾ ਕੁੜਮ ਜਿੰਦਰ ਇਕੱਠੇ ਹੀ ਬੱਚਾ ਦੇਖਣ ਵਿੱਚ ਕਾਹਲ ਵਿੱਚ ਅੱਗੇ ਵਧੇ। ਬੱਚਾ ਦੇਖ ਕੇ ਜਿੰਦਰ ਦੇ ਹੱਥਾਂ ਦੇ ਤਾਂ ਤੋਤੇ ਉੱਡ ਗਏ। ਉਹ ਤਾਂ ਖੜਾ ਖਲੋਤੇ ਹੀ ਰਹਿ ਗਿਆ। ਪਰ ਸੁਮੀ ਨੇ ਤਾਂ ਰੌਲਾ ਪਾਤਾ, ਇਹ ਤਾਂ ਕਾਲਿਆਂ ਦਾ ਬੱਚਾ। ਸੈਂਡੀ, ਇਹ ਥੋੜੀ ਤੇਰਾ ਬੁਆਏ ਆ। ਹਸਪੀਟਲ ਵਾਲਿਆਂ ਨੇ ਬੇਬੀ ਤਾਂ ਨਹੀਂ ਬਦਲਤਾ? ਆਪਣੀ ਸੱਸ ਸੁਮੀ ਦਾ ਰੌਲਾ ਸੁਣ ਕੇ ਡੈਬ ਵਿੱਚ ਵੀ ਬੋਲਣ ਦੀ ਹਿੰਮਤ ਆ ਗਈ। ਇਹੀ ਬੇਬੀ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ, ਡੈਬ ਨੇ ਗੁੱਸੇ 'ਚ ਕਿਹਾ। ਇਹ ਮੇਰਾ ਸਨ ਨਹੀਂ ਹੈਗਾ, ਆਪਣੀ ਡਾਟਰ ਨੂੰ ਪੁੱਛੋ ਇਹ ਕਿਹਦਾ ਬੇਬੀ ਆ।
ਸਾਰਿਆਂ ਨੇ ਇੱਕਦਮ ਸੈਂਡੀ ਵੱਲ ਦੇਖਿਆ ਤਾਂ ਉਹ ਹੌਲੀ ਜਿਹੀ ਬੋਲੀ, ਡੈਬ ਠੀਕ ਕਹਿੰਦਾ, ਇਹ ਡੈਬ ਦਾ ਬੇਬੀ ਨਹੀਂ ਹੈਗਾ। Are you stupid? ਤੂੰ ਪਾਗਲ ਹੋ ਗਈ? ਇਹ ਕਹਿੰਦੀ ਹੋਈ ਸੁਮੀ ਗੁੱਸੇ ਨਾਲ ਸੈਂਡੀ ਵੱਲ ਵਧੀ। Are you know what are you saying? ਤੈਨੂੰ ਪਤਾ ਤੂੰ ਕੀ ਕਹਿ ਰਹੀ ਹੈ? ਫਿਰ ਕਿਹਦਾ ਬੇਬੀ ਆ? ਇੱਕ ਕਾਲੇ ਦਾ, ਸੈਂਡੀ ਰੋਂਦੀ ਹੋਈ ਬੋਲੀ। I am sorry. ਸਾਰੇ ਹੈਰਾਨੀ ਨਾਲ ਇੱਕ ਦੂਜੇ ਦਾ ਮੂੰਹ ਦੇਖਣ ਲੱਗ ਪਏ, ਪਰ ਮਨਜੀਤ ਨੂੰ ਤਾਂ ਗੁੱਸਾ ਚੜ੍ਹ ਗਿਆ ਸੀ। ਉਹ ਗੁੱਸੇ 'ਚ ਸੈਂਡੀ ਵੱਲ ਵਧੀ ਤੇ ਬੋਲੀ, ਫਿੱਟੇ ਮੂੰਹ ਤੇਰੇ, ਆ ਕੀ ਗੁੱਲ ਖਲਾਤਾ? ਇਹ ਤੂੰ ਕੀ ਕੀਤਾ? ਸੁਮੀ ਨੇ ਉਹਦੇ ਕੋਲ ਜਾ ਕੇ ਪੁੱਛਿਆ। ਤੇਰੇ ਕੋਲ ਚੀਨਾ ਬੁਆਏਫਰੈਂਡ ਆ? ਨਹੀਂ। ਫਿਰ ਬੇਬੀ ਕਿੱਥੋਂ ਆ ਗਿਆ? ਡੈਬ ਨੇ ਗੁੱਸੇ 'ਚ ਅੱਖਾਂ ਕੱਢਦੇ ਹੋਏ ਸੈਂਡੀ ਨੂੰ ਪੁੱਛਿਆ। You are cheater. Sandy ਹਟਕੋਰੇ ਲੈ ਲੈ ਕੇ ਦੱਸਣ ਲੱਗੀ, ਜਦੋਂ ਮੈਂ ਆਪਣੀਆਂ ਸਹੇਲੀਆਂ ਨਾਲ ਵਕੇਸ਼ਨ ਤੇ ਲਾਸ ਵੇਗਸ ਨਹੀਂ ਸੀ ਗਈ? ਹਾਂ ਹਾਂ, ਮੈਨੂੰ ਪਤਾ ਤੂੰ ਗਈ ਸੀ, ਸੁਮੀ ਫਿਰ ਬੋਲੀ। ਨੈਕਸਟ ਦੱਸ ਕੀ ਹੋਇਆ? ਕੁੜੇ, ਤੇਰਾ ਉੱਥੇ ਰੇਪ ਤਾਂ ਨਹੀਂ ਹੋ ਗਿਆ? ਉਹਦੀ ਸੱਸ ਘਬਰਾਈ ਹੋਈ ਆਵਾਜ਼ 'ਚ ਕਹਿਣ ਲੱਗੀ। ਨੀ ਤੂੰ ਸਾਨੂੰ ਤਾਂ ਦੱਸ ਦਿੰਦੀ। ਹੂੰ, ਮੇਰਾ ਕੋਈ ਰੇਪ ਨਹੀਂ ਹੋਇਆ, ਸੈਂਡੀ ਨੇ ਸੱਚ ਕਿਹਾ। ਮੈਂ ਜ਼ਿਆਦਾ ਸ਼ਰਾਬ ਪੀ ਲਈ ਸੀ ਤੇ ਕਾਲੇ ਨਾਲ ਸੋ ਗਈ ਸੀ। ਸੌਰੀ। ਮਰ ਜੇ ਤੂੰ, ਮਨਜੀਤ ਇੱਕ ਤਰ੍ਹਾਂ ਨਾਲ ਪਿੱਟਦੀ ਹੋਈ ਕਹਿਣ ਲੱਗੀ। ਬੇਸ਼ਰਮੇ, ਸ਼ਰਮ ਕਰ। You betray me. ਡੈਬ ਗੁੱਸੇ 'ਚ ਰੋਣ ਲੱਗ ਪਿਆ। I need divorce. ਹੁਣ ਮੈਨੂੰ ਤੇਰੇ ਤੋਂ ਤਲਾਕ ਚਾਹੀਦਾ। ਸਾਲਿਆ, ਹੁਣ ਤੈਨੂੰ ਡਿਵੋਰਸ ਚਾਹੀਦਾ ਇਹ ਤੋਂ? ਜਿੰਦਰ ਨੂੰ ਵੀ ਗੁੱਸਾ ਚੜ੍ਹ ਗਿਆ। ਕੁੱਤਿਆ, ਜਦੋਂ ਨੰਗੇ ਨੰਗੇ ਕੱਪੜੇ ਪਾ ਕੇ ਤੇਰੇ ਨਾਲ ਘੁੰਮਦੀ ਸੀ, ਪੈਗ ਨਾਲ ਪੈਗ ਟਕਰਾ ਕੇ ਤੇਰੇ ਨਾਲ ਪੀਂਦੀ ਸੀ, ਉਦੋਂ ਤਾਂ ਤੂੰ ਇਹਨੂੰ ਹਨੀ ਹਨੀ ਕਰਦਾ ਨਹੀਂ ਸੀ ਸਾਹ ਲੈਂਦਾ। ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਇਹ ਕੀ ਚੰਦ ਚਾੜੂਗੀ। ਘਰ ਦੇ ਭਾਗ ਤਾਂ ਡਿਉਢੀ ਤੋਂ ਦਿਸ ਪੈਂਦੇ ਨੇ। ਸੈਂਡੀ, ਤੂੰ ਇੰਨੀ ਪੀ ਲਈ ਸੀ ਕਿ ਤੈਨੂੰ ਹੋਸ਼ ਹੀ ਨਾ ਰਹੀ। ਆਪਣੇ ਫਾਦਰ ਇਨ ਲਾਅ ਤੋਂ, ਆਪਣੀ ਮਦਰ ਇਨ ਲਾਅ ਤੋਂ ਤੇ ਆਪਣੇ ਹਸਬੈਂਡ ਨੂੰ ਸੌਰੀ ਬੋਲ। ਤੇ ਜਿੰਦਰ ਨੂੰ ਸੁਮੀ ਤੇ ਵੀ ਗੁੱਸਾ ਚੜ੍ਹ ਗਿਆ। ਆਪਣੇ ਮਨ ਹੀ ਮਨ ਵਿੱਚ ਉਹਨੇ ਆਪਣੀ ਕੁੜਮਣੀ ਸੁਮੀ ਨੂੰ ਗਾਲ ਕੱਢੀ ਤੇ ਗੁੱਸੇ 'ਚ ਬੋਲਿਆ, ਪੰਜਾਬ 'ਚ ਇਹ ਕੁਝ ਹੋਇਆ ਹੁੰਦਾ ਤਾਂ ਪਤਾ ਨਹੀਂ ਅਸੀਂ ਕੀ ਕੀ ਕਰ ਦਿੰਦੇ। ਸਾਨੂੰ ਨਹੀਂ ਚਾਹੀਦੀ ਇਹਦੀ ਕੋਈ ਸੌਰੀ ਸੂਰੀ, ਸਾਨੂੰ ਇਹ ਵੀ ਨਹੀਂ ਚਾਹੀਦੀ, ਮਨਜੀਤ ਨੇ ਸਾਫ਼ ਕਹਿਤਾ। ਜੇ ਡੈਬ ਨੇ ਇਹਦੇ ਨਾਲ ਰਿਸ਼ਤਾ ਰੱਖਣਾ ਵੀ ਹੈ ਤਾਂ ਸਾਨੂੰ ਇਹ ਵੀ ਨਹੀਂ ਚਾਹੀਦਾ ਫਿਰ। She is nothing for me. ਹੁਣ ਇਹ ਮੇਰੇ ਲਈ ਕੁਝ ਨਹੀਂ ਹੈਗੀ, ਡੈਬ ਨੇ ਗੁੱਸੇ 'ਚ ਕਿਹਾ। Let's go mom. ਚਲੋ ਮੰਮਾ, ਘਰ ਚੱਲੀਏ। ਡੈਬ ਅੱਗੇ ਹੋ ਤੁਰਿਆ। ਉਹਦਾ ਪਿਓ ਜਿੰਦਰ ਵੀ ਉਹਦੇ ਮਗਰ ਤੁਰ ਪਿਆ, ਪਰ ਉਹਦੇ ਹੱਥ ਵਿੱਚ ਫੜਿਆ ਹੋਇਆ ਮਠਾਈ ਦਾ ਡੱਬਾ ਕੰਬ ਰਿਹਾ ਸੀ। ਮਨਜੀਤ ਵੀ ਚੁੱਪਚਾਪ ਤੁਰ ਪਈ, ਪਰ ਉਹਦੀਆਂ ਅੱਖਾਂ ਹੰਝੂਆਂ ਦੀ ਬੋਲੀ ਬੋਲਣ ਲੱਗ ਪਈਆਂ। ਹੰਝੂ ਇੰਜ ਵਗ ਰਹੇ ਸਨ ਜਿਵੇਂ ਪੁੱਛ ਰਹੇ ਹੋਣ ਕਿ ਇਹ ਪੰਜਾਬੀ ਸਮਾਜ ਵਿੱਚ ਕੀ ਹੋਣ ਲੱਗ ਪਿਆ।
ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਬੈਲ ਵਾਲੀ ਘੰਟੀ ਨੂੰ ਵੀ ਜ਼ਰੂਰ ਔਨ ਕਰ ਲੈਣਾ ਜੀ। ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।